ਤੇ ਹਵਾਈ ਸਾਈਡ ਹੋ।
ਅਸੀਂ ਬੜੇ ਬੰਬ।
ਨਿੱਕੇ
ਓਹ,
ਬੰਬ ਵਾਹ ਚੁੱਕੀ ਫਿਰ ਤੇ ਚਲਾ ਵਿਰਲਾ ਵਿਰਲਾ ਡਿਆ।
ਪਿਛਲੀ ਵਾਰ ਵੀ ਏਦਾਂ ਹੀ ਹੋਇਆ ਸੀ। ਸਮਰ ਸਾਈਡ ਹੋ। ਓਏ, ਹਵਾਈ ਚੱਲੀ ਹਵਾਈ।
ਇਹਨਾਂ ਦੇ ਘੱਗਰੇ ਜਰਾ ਆਉਂਦੇ ਕਿਉਂ ਬਚਾਉਣੇ ਮੁੜ ਕੇ ਅੱਗ ਵੀ ਨਹੀਂ ਬੁਝਣੀ।
ਹੁਣ ਬੁਲਟਾਂ ਤੱਕ ਪਹੁੰਚੇ ਕੰਮ।
ਬਾਬਾ ਕਿੱਡੀ ਦੂਰ ਤੱਕ ਚੱਲ ਜਾਣੇ।
ਅਸਲ ਉਹ ਭਾਵੇਂ ਪੈਪ ਨਾਲ ਖੜਾ ਕਰ ਦਿੰਦੇ ਇੱਥੇ ਕਦੇ।
ਉਹ ਡੰਡਾ ਕੀਤਾ ਸੀ ਖੜਾ ਤੇ ਉਹ ਥੱਲੇ ਡਿੱਗ ਗਿਆ।
ਇਹ ਮੁੜ ਕੇ ਬਿਆਸਾ ਵੀ ਲੜਨਾ ਵਾ।
ਆ ਸਮਰ ਸਾਈਡ ਹੋ, ਸਮਰ ਸਾਈਡ ਹੋ।
ਇੱਕ ਪੈਰ ਚ ਪਾਇਆ ਕਿਹੜਾ ਸੀ?
ਆਪਣੇ ਵਾਲੇ
ਨਿਆਣੇ ਨੇ ਪੈਸੇ ਕੰਟਰੀਬਿਊਟ ਕਰਕੇ ਪਟਾਕੇ।
ਕਰਨਾ ਮੰਜਣਾ ਹੋ ਜੀਏ ਕੱਲੇ ਨੂੰ।
ਮੇਰੇ ਕੋਲ ਲੈ ਕੇ
ਮਨੇਰੇ ਰੋਲ ਪਾ ਮੈਂ ਆਪ ਕਹਿੰਦੇ ਫਿਰ ਮੁੜ ਕੇ ਚੁੱਕ ਪਾਓ।
ਆ ਵੀਡੀਓ ਵੀ ਸ਼ਾਇਦ ਵੀ ਵਿੱਚ ਦਾ ਮੈਂ
ਬਸ ਬੰਬ ਇੰਨੇ ਹੀ ਆ। ਆਹ ਵਾਲੀ ਗੱਲ ਤੈਨੂੰ ਦੱਸਾਂ ਤੁਹਾਡੀ ਦੀ। ਇੱਥੇ ਚਲਾਏ ਨਾ ਪਟਾਕੇ ਤੇ ਇਕੱਠੇ ਕੁੱਠੇ ਕਰਕੇ ਮਾਂਜਾ ਫੇਰ ਕੇ ਤੇ ਉੱਤੇ ਲਾਤੀ ਅੱਗ, ਉਹ ਚ ਕਈ ਚੱਲੇ ਨਹੀਂ ਹੁੰਦੇ ਆ। ਉਹ ਚ ਜੋ ਚੱਲੇ ਤੇ ਜਨਾਨੀ ਤੁਰੀ ਆਵੇ ਵਿਚਾਰੀ ਤੁਰੀ ਆਈ।
ਅੰਦਰ ਹੀ ਅੱਗ ਪਟਾਕਾ ਚੱਲ ਪੜੇ ਪੈਰਾਂ 'ਚ।
ਉਹ ਇੱਥੇ ਹੀ ਜਦੋਂ ਇਹ ਪਟਾਕਾ ਉਹ ਵਿਚਾਰੀ ਚੁੱਕ ਕੇ ਥੱਲੇ ਡੇਪੀ, ਇੱਥੇ ਹੀ ਇੱਥੇ ਹੀ ਡੇਪੀ ਉਹ।
ਕੌਣ ਹੀ ਭਲਾ?
ਡਿੱਬੇ ਉਧਰ ਸਿਨੇਮਾ ਹਾਲ ਖੁੱਲਾ ਵਾ ਉਹ ਡਿੱਬੇ ਉਧਰ ਸਿਨੇਮਾ ਹਾਲ ਖੁੱਲਾ ਵਾ, ਵੇਖ ਕਿੱਦਾਂ ਲਾਈਨ ਬਣਾ ਕੇ ਬੈਠੇ।
ਹੈਂ, ਮੰਗਣ ਵਾਲੀਆਂ ਇੱਕ ਸਾਡੇ ਪਿੰਡ ਦੀ ਜਿਹੜੀਆਂ ਮੰਗਣ ਆਉਣੀਆਂ ਸੀ, ਉਹ ਤਾਂ ਮੁੱਕਣ ਡਿੱਗੀ ਨਾ।
ਹਾਂ।
ਉਹ ਪਤਾ ਕਾਂਡੀ ਨੂੰ ਪਹਿਲਾਂ ਐ ਹੱਥ ਦੇਖਣੇ ਗਾੜੀ ਵੱਲ ਚੱਲ ਗਿਆ ਉਹਦਾ ਵਿਚਾਰੀ ਦੀ ਐ ਬਾਜੀ ਪਿਲ ਗਈ ਪਛਾਣ ਨੂੰ ਆਂਦਾ ਤਾਰਾ ਬੰਦ ਹੋਈ ਤੇ ਚਾਚਾ ਤਾਂ ਨਾਲੇ ਹੱਥ ਨਾਲੇ ਨੂੰ ਉਹ ਟੱਪ ਉੱਤੋਂ ਸੱਟ ਨਹੀਂ ਲੱਗੀ।
ਜੱਪ
ਓਏ ਉੱਠਦਾ ਕਿੱਥੇ ਆ, ਸਾਡਾ ਤਾਰਾ ਬੰਦ ਹੋਵੇ।
ਜੱਪ ਜੱਪ ਕਿੱਥੇ ਆ? ਆਹ ਸੁਖਮਨ ਤੇਰੇ ਪੈਰਾਂ ਤੇ ਆ ਗਿਆ ਉਹ। ਉਹ ਪੈਰਾਂ ਤੇ ਆ ਗਿਆ ਵੀ।
ਉਹ ਤੇਲ ਪਾਇਆ ਤੇ ਛੇਤੀ ਅੱਗ ਲੱਗੀ ਹੋਈ।
ਆਹੋ, ਉਦਾਂ ਚੱਲਦੀ ਚੱਲਦੀ ਕੱਪੜਾ ਲੂਸਣਾ ਫੇਰ ਲੱਗਣੀ। ਪਟਾਕੇ ਵਾਹ ਬੰਬ ਨਹੀਂ ਨਹੀਂ ਬੰਬ ਫੜੀ ਫਿਰਦੇ ਸੀ ਉਹ।
ਅੱਛਾ।
ਬਾਬਾ, ਉਹ ਚਾਚੇ ਲੱਖੇ ਵੱਲ ਲੈ ਕੇ ਜਾ, ਫੋਨ ਸੁਣਦਾ ਵੇਖ ਹੈ।
ਬਾਪੂ ਗਾਂਧੀ ਲੱਗਣ ਡਿਆ।
ਅਮਰਤ ਦੇ ਪਾਪਾ ਜੀ, ਆ ਜਾਓ, ਆ ਜਾਓ, ਇੱਧਰ ਨੂੰ ਆਓ ਮਾੜਾ ਜਿਹਾ।
ਗਾਂਧੀ ਵਾਲੀ ਡਾਂਗ ਅੱਜ ਚਾਚੇ ਨੇ ਫੜ ਲਈ।
ਓਏ, ਚਾਚਾ ਗਾਂਧੀ ਵਰਗਾ ਲੱਗਣ ਡਿਆ।
ਇਹ ਬੜੇ ਅੰਤਰੇ ਅਸੀਂ ਖਾਲੀ ਹੋਟਲ ਚੋਂ ਰੋਟੀਆਂ ਦੇ ਪੈਸੇ ਸਾਡੇ ਕੋਲ ਹੈ ਨਾ, ਪੈਸੇ ਘੁੜਕਾਂ ਤੇ ਲਾਤੇ, ਭੁੱਖ ਬੜੀ ਲੱਗੀ ਤੇ ਨਾਲ ਪ੍ਰਭਾ ਹੁੰਦਾ ਸੀ, ਪ੍ਰਭਾ ਪ੍ਰਭਾ ਬੜਾ ਹੁੰਦਾ ਸੀ।
ਹੁਣ ਪੈਰ ਆ ਗਏ, ਪੈਰ ਪੈਰਾਂ 'ਚ ਹੈਗੇ
ਆਂਦਾ ਸਾਰੇ ਰੋਟੀਆਂ ਰਾਟੀਆਂ ਖਾ ਕੇ ਤੇ ਆਂਦਾ ਇੱਕ ਮਜਬੀ ਦਾ ਮੁੰਡਾ ਰਹਿ ਗਿਆ ਨਾਲ। ਆਂਦਾ ਉਹਨੂੰ ਰੱਖਿਆ ਹੋਟਲ ਦੇ ਨਾਲ ਹੀ ਕਿਹਾ ਸੀ, ਆਂਦਾ ਜਦੋਂ ਤੂੰ ਭਾਂਡੇ ਮਾਂਜੂਗਾ ਤੂੰ ਰੋਣ ਡਿਆ ਸੀ। ਆਂਦਾ ਪ੍ਰਭਾ ਆਂਦਾ ਯਾਰ ਪੈਸੇ ਤਾਂ ਸਾਡੇ ਸਾਰੇ ਲੱਗ ਗਏ, ਸਾਡੇ ਕੋਲ ਤਾਂ ਪੈਸੇ ਨਹੀਂ ਕੋਲ ਕੋਈ। ਉਹ ਆਂਦਾ ਉਹਨੂੰ ਪੈ ਗਿਆ ਟੁੱਟ ਗਿਆ। ਆਂਦਾ ਮਾਂਜੋ ਇੱਥੇ ਭਾਂਡੇ। ਆਂਦਾ ਇਹਨੂੰ ਕੱਲੇ ਨੂੰ ਭਾਂਡਾ ਮਾਂਜਣ ਲਾ ਗਿਆ ਨਹੀਂ, ਇਹਨੇ ਦੋ ਕੁ ਮਾਂਜੇ, ਉਹ ਰੋਣ ਡਿਆ- ਉਹ ਰੋਣ ਡਹਿ ਗਿਆ। ਉਹਨਾਂ ਵੀ ਭਜਾਤਾ। ਬੜੇ ਅੰਤਰੇ ਤਮਾਸ਼ੇ ਬੜੇ ਕਰਦੇ ਹੁੰਦੇ ਸੀ ਇਹ। ਬੜੇ ਤਮਾਸ਼ੇ ਲਾ ਇਹਨੂੰ ਸੁਣ ਕੇ ਤੇ ਵੇਖੀ ਉਹਨੂੰ ਉਹ ਗੰਢੇ ਵੇਚਣ ਗਏ ਤੇ ਤੁਹਾਡੇ। ਆਹੋ, ਵੇਖਣ ਡਈ ਇਹ ਡਰਦਾ ਜਾਪਦਾ
ਬਾਬਾ, ਇਹਨਾਂ ਨੇ ਜੋਗਰ ਰਾਵਣ ਤੇ ਪਾਤਾ, ਲੰਮੇ ਪਾਤਾ, ਉਹਦੀ ਧੜਕਣ ਐਡੀ ਤੇਜ਼ ਹੋ ਗਈ, ਉਹਦੇ ਡਰਿਆ ਹੋ ਕੇ ਲਵੇ।
ਹੈਂ।
ਮੈਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੈਂ ਇੱਧਰ ਆ। ਚਾਚਾ ਤਾਂ ਤੂੰ ਵੱਡੀ ਐਮਬੀਬੀਐਸ ਮੈਂ ਲਾ ਲਾ ਹੱਥ ਕਰ ਕਰਕੇ ਧੜਕਣ ਤੇਜ਼ ਕੀਤੀ ਉਹਦੀ ਵੱਸ ਚ ਨਾ ਆਵੇ। ਪੂਰਾ ਉਹਦਾ ਉੱਧਰ ਧਿਆਨ ਵਾ, ਉਹਨੂੰ ਲਾਰੇ ਲੂਰੇ ਲਾ ਕੇ ਤੇ ਕਰਾਇਆ।
ਬਸ ਸੁਖਮਨ ਪਟਾਕੇ ਨਹੀਂ ਗਿਆ।
ਨਿਆਣਾ ਨਾ ਹੂੰ, ਭਰਾਵਾ।
ਬੋਲ ਪਈ ਨਾ, ਉੱਚੀ ਬੋਲ ਪਈ।
ਗੱਲ ਚ ਪਾਇਆ।
ਥੋੜਾ ਜਿਹਾ ਘਰ ਹੋ
ਸਾਡਾ ਹਰਕੀਤ ਨਿਕਾ ਜਿਹਾ ਇਹ ਤਾਂ ਬਦਾਲੀ ਦੇ ਪਟਾਕੇ ਚਲਾਣੇ ਤੇ ਅੰਦਰ ਵੜ ਵੜ ਬਹਿੰਦਾ ਹੁੰਦਾ ਸੀ ਉਹ ਪਹਿਲਾਂ।
ਏਦਾਂ ਹੀ ਕਰਦੇ, ਡਰਦੇ। ਉਹ ਵੀ ਬੜੀ ਡਰਦੀ। ਆਹੋ, ਆਹ ਸੱਚ, ਕੀ ਉਹਦਾ ਨਾਮ ਹੁੰਦਾ ਸੀਗਾ?
ਪਾਹੁਲ।
ਪਾਹੁਲ, ਉਹ ਬੜਾ ਕਰਦੀ ਹੁੰਦੀ ਸੀ। ਉਹ ਤੋਂ ਬੜਾ ਡਰਦੀ ਹੁੰਦੀ ਸੀ ਸੱਚ, ਗੱਡੀ ਨੂੰ ਉਹ ਲੱਗਾ ਲੱਗਾ ਹੁੰਦਾ ਹੂਟਰ, ਮੈਂ ਮਾਰ ਹੂਟਰ ਮਾਰ ਦੇਣਾ, ਪੈਰ ਪੈਰ ਮਾਰ ਦੇਣਾ, ਬੜਾ ਡਰਦੀ ਹੁੰਦੀ ਸੀ, ਭੱਜੀ ਫਿਰਦੀ ਹੁੰਦੀ ਸੀ ਪਾਹੁਲ।
ਬੜੀ ਅੰਤਰੀ ਭਰਾਵਾ, ਬੋਰਾ ਪਾੜਦੇ, ਗੁੱਜਰ ਪਾੜਦੇ ਸੀ ਦੋ।
ਇੱਕ ਵਾਰ ਮੈਂ ਨਾ ਬੋਤਲ ਮਾਰੀ ਕੰਧ ਨਾਲ ਤੇ ਮੈਨੂੰ ਬੜੀ ਮੈਨੂੰ ਪਈ ਸੀ ਕੁੱਤੀ ਪਾਹੁਲ।
ਘਰਾਂ ਨੂੰ ਘਰੇ ਨਹੀਂ ਜਾਣਾ ਤੇਰਾ ਡੈਡੀ ਦਾ ਖਲੋਤਾ ਜੇ।
ਭਰਾਵਾ, ਉਹਨੇ ਗੁੱਜਰ ਪਾੜਦੇ ਸੀ ਦੋ, ਅਸੀਂ ਤਾਂ ਹੀ ਕੱਢੀ ਸੀ ਘਰੋਂ।
ਆ ਬਣਾ ਲੈਨੇ ਆ।
ਮੈਂ ਬੜੀ ਜ਼ੋਰ ਦੀ ਡਿੱਗੀ ਆਪਣੀ ਦੁਕਾਨ ਅੱਗੇ ਆ ਕੇ।
ਨਿੱਕੇ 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 ਬੱਚੇ ਗਾੜੀ ਬੈਠੇ ਵੇਖ ਲਾ ਨਾ।
ਹੋਰ ਕੀ ਕਰਦੇ ਜਵਾਕ? ਬਾਹਰ ਨਹੀਂ ਬੰਦ ਕਰਨੇ ਯਾਰ।
ਕੋਈ ਬੰਬ ਨਹੀਂ ਲੈਣਾ।
ਬੱਚਿਓ, ਅੱਜ ਕੀ ਅੱਜ
ਦੁਸਹਿਰਾ।
ਦੁਸ਼ਹਿਰੇ ਦਾ ਕੀ ਮਤਲਬ ਹੁੰਦਾ ਵਾ? ਨਹੀਂ ਨਹੀਂ, ਦ- ਦੁਸ਼ਹਿਰੇ ਦਾ ਕੀ ਮਤਲਬ ਹੁੰਦਾ ਪੁੱਤ?
ਦੱਸੋ ਬੱਚਿਓ। ਰਾਵਣ ਸਾੜਨਾ।
ਰਾਵਣ ਨੂੰ ਕਿਉਂ ਸਾੜਿਆ ਜਾਂਦਾ? ਅੱਜ ਤੁਹਾਨੂੰ ਛੁੱਟੀ ਕਾਹਦੀ ਸੀ?
ਦੁਸਹਿਰੇ ਦੀ।
ਦੁਸ਼ਹਿਰੇ ਦਾ ਕੀ ਮਤਲਬ ਆ?
ਦੁਸਹਿਰਾ।
ਕਾਕੇ, ਕੀ ਨਾ ਤੇਰਾ? ਮਨਮੀਤ ਸਿੰਘ। ਮਨਮੀਤ ਸਿੰਘ, ਅੱਜ ਦੁਸ਼ਹਿਰਾ ਵਾ ਹਨਾ?
ਨਹੀਂ, ਅੱਜ ਬਾਪੂ ਗਾਂਧੀ ਦਾ ਜਨਮ ਦਿਨ ਹੈ।
ਤੇ ਬਾਪੂ ਗਾਂਧੀ ਜਾਂਦੇ ਤੇ ਪੁੱਤ ਦੁਸ਼ਹਿਰੇ ਨੂੰ ਅੱਗ ਤੇ ਲਾਈ ਨਹੀਂ ਜਾਂਦੀ। ਚਲੋ ਉਹ ਵੀ ਠੀਕ ਆ ਤੁਹਾਡੀ ਗੱਲ, ਉਹ ਵੀ ਹੈਗਾ ਵਾ, ਪਰ ਅੱਜ ਦੁਸ਼ਹਿਰਾ ਵੀ ਆ। ਦੁਸ਼ਹਿਰੇ ਦਾ ਕੀ ਮਤਲਬ ਆ?
ਆ ਦੋਵਾਂ ਨੇ ਦੱਸਤਾ ਤੁਹਾਨੂੰ।
ਮਤਲਬ ਤੇਰਾ ਵੀ ਸਵਾਲ ਜਵਾਬ ਉਦਾਂ ਦਾ ਹੀ ਆ।
ਹਾਂਜੀ।
ਵੇਖੀ, ਉੱਧਰ ਜਾ ਕੇ ਪੁੱਛਦਾ ਮੈਂ। ਚੁੱਪ ਚੁੱਪ ਰਿਹਾ। ਅੱਜ ਕੀ ਹੈ ਮੋਨੀ ਜੀ? ਅੱਜ ਕੀ ਭਲਾ ਮੋਨੀ?
ਜੋਰਿਆ ਇਧਰ ਆ ਗਿਆ।
ਮੋਨੀ, ਇੱਧਰ ਧਿਆਨ ਦਿਓ।
ਉਹ ਮਾਮਾ ਗੱਡੀ ਲਿਆ, ਬਿਆਸ ਜਾਣਾ ਬਿਆਸ।
ਗੁਰਸ਼ਾਨ, ਗੁਰਨਿਸ਼ਾਨ ਸਿੰਘ ਜੀ, ਇੱਧਰ ਧਿਆਨ ਦਿਓ। ਅੱਜ ਕੀ ਹੈ ਅੱਜ? ਅੱਜ ਕੀ ਹੈ?
ਅੱਜ ਡੱਬਾ ਜੇ।
ਨਹੀਂ ਨਹੀਂ, ਤੇ ਕੀ ਅੱਜ? ਅੱਜ ਕੀ ਅੱਜ?
ਉਹ ਮੈਨੂੰ ਨਹੀਂ ਪਤਾ।
ਨਹੀਂ ਯਾਰ, ਫੇਰ ਵੀ ਸਵਾਲ ਦਾ ਜਵਾਬ ਤਾਂ ਚਾਹੀਦਾ ਨਾ।
ਮੈਂ ਵੀ ਇਹੋ ਮੈਂ ਵੀ ਇਹੋ ਕਹਿਣਾ ਉਹਨੇ ਦੱਸਤਾ ਬਾਪੂ ਬਾ- ਬਾਪੂ ਗਾਂਧੀ ਦੀ ਜਯੰਤੀ ਅੱਜ।
ਡਾਕਟਰ ਸਾਹਿਬ, ਡਾਕਟਰ ਸਾਹਿਬ ਦੱਸਿਓ। ਡਾਕਟਰ ਸਾਹਿਬ ਦੱਸੋ, ਅੱਜ ਕੀ ਆ? ਅੱਜ ਗਾਂਧੀ, ਹੋਰ ਇੱਕ ਕੀ ਦੁਸ਼ਹਿਰਾ ਅੱਜ? ਤੇ ਦੁਸ਼ਹਿਰਾ ਮਤਲਬ ਕਿਉਂ ਮਨਾਇਆ ਜਾਂਦਾ?
ਦੁਸ਼ਹਿਰਾ ਉਹ ਹੀ ਰੌਣਕ ਮੇਲੇ ਲਈ ਕਿ ਗਲਤੀ ਗੁਲਤੀ ਤੇ ਵਿਚਾਰੇ ਦੀ ਕੋਈ ਨਹੀਂ, ਪਰ
ਦੁਸ਼ਹਿਰਾ ਦੁਸ਼ਹਿਰਾ ਬਣਾਇਆ ਜਾਂ ਨਿਆਣਿਆਂ ਦੇ ਬੰਬ ਚਲਾਉਣਾ ਤੇ ਰੌਣਕ ਮੇਲੇ
ਹੈ?
ਗਲਤੀ ਗੁਲਤੀ ਤੇ ਰਾਵਣ ਦੀ ਗਲਤੀ ਗੁਲਤੀ ਰਾਵਣ ਦੀ ਕੋਈ ਨਹੀਂ, ਐਵੇਂ ਜਲੀਲ ਹੀ ਕੀਤਾ ਜਾਂਦਾ ਵਿਚਾਰੇ ਨੂੰ।
ਵਾਸਤੇ।